ਬਹੁਤ ਹੀ ਸਤਿਕਾਰਯੋਗ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਮੁਲਾਜ਼ਮ ਸਾਥੀਓ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਉਹ ਸੂਬਾ ਪੱਧਰੀ ਮੀਟਿੰਗ ਹੋਈ ਔਰ ਇਸ ਸੂਬਾ ਪੱਧਰੀ ਮੀਟਿੰਗ ਦੇ ਵਿੱਚ ਜਿਹੜਾ ਭਵਿੱਖ ਦੇ ਵਿੱਚ ਜੋ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਵੱਲੋਂ ਐਕਸ਼ਨ ਕੀਤਾ ਜਾਣਾ ਸੀਗਾ, ਉਸ ਸੰਬੰਧੀ ਜਿਹੜੀ ਉਹ ਵਿਚਾਰ ਚਰਚਾ ਹੋਈ। ਤਾਂ ਇਸ ਅੱਜ ਦੀ ਮੀਟਿੰਗ ਦੇ ਵਿੱਚ ਜਿੱਥੇ ਪੰਜਾਬ ਦੇ ਸਮੂਹ ਕਨਵੀਨਰ ਸਾਹਿਬਾਨ ਵੱਖ-ਵੱਖ ਜਥੇਬੰਦੀਆਂ ਦੇ, ਜਿਹੜੇ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਸੂਬਾ ਕਨਵੀਨਰ ਨੇ, ਉਹਨਾਂ ਨੇ ਸ਼ਮੂਲੀਅਤ ਕੀਤੀ ਔਰ ਉੱਥੇ ਹੀ ਅਧਿਆਪਕ ਜਥੇਬੰਦੀਆਂ ਦੇ ਵੱਲੋਂ D T F ਨੇ ਜਿਹੜਾ ਉਹ ਸ਼ਮੂਲੀਅਤ ਕਰੀ ਔਰ ਕਿਸਾਨ ਜਥੇਬੰਦੀਆਂ ਦੇ ਵਿੱਚੋਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਔਰ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਜਿਹੜੀ ਹੈ, ਉਹਨਾਂ ਦੇ ਸਾਥੀਆਂ ਵੱਲੋਂ ਉਹ ਸ਼ਮੂਲੀਅਤ ਕੀਤੀ ਗਈ। ਤਾਂ ਸਾਥੀਓ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਵੱਲੋਂ ਲਗਾਤਾਰ ਜਿਹੜਾ ਉਹ ਆਪਣੇ ਐਕਸ਼ਨਾਂ ਦੀ ਲਗਾਤਾਰਤਾ ਚੱਲ ਰਹੀ ਹੈ ਔਰ ਇਹਨਾਂ ਐਕਸ਼ਨਾਂ ਦੀ ਲਗਾਤਾਰਤਾ ਦੇ ਵਿੱਚ ਉਹਨਾਂ ਨੂੰ ਕਾਫੀ ਵਾਰ ਜਿਹੜੀਆਂ ਉਹ ਮੀਟਿੰਗਾਂ ਵੀ ਮਿਲੀਆਂ ਔਰ ਮੀਟਿੰਗਾਂ ਦੇ ਚੱਲਦਿਆਂ ਜਿਹੜਾ ਉਹ ਆਪਣਾ ਮਸਲਾ ਜਿਹੜਾ ਉਹ ਜਿਉਂ ਦਾ ਤਿਉਂ ਜਿਹੜਾ ਉਹ ਬਰਕਰਾਰ ਹੈ। ਔਰ ਮੁੱਖ ਮੰਤਰੀ ਪੰਜਾਬ ਵੱਲੋਂ ਜਿਹੜਾ ਪਿੱਛੇ ਜੇ ਆਪਾਂ ਨੂੰ ਪੈਨਲ ਮੀਟਿੰਗ ਦਾ ਜਿਹੜਾ ਉਹ ਆਸ਼ਵਾਸਨ ਦਿੱਤਾ ਗਿਆ ਸੀਗਾ, ਲੇਕਿਨ ਉਹ ਪੈਨਲ ਮੀਟਿੰਗ ਅੱਜ ਤੱਕ ਜਿਹੜਾ ਉਹ ਅਜੇ ਹੋਈ ਨਹੀਂ ਹੈਗੀ। ਔਰ ਜਿਸ ਦੇ ਚੱਲਦਿਆਂ ਫਰੰਟ ਨੇ ਮੁੱਦੇ ਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਜਿਹੜਾ ਉਹ ਪੰਜਾਬ ਦੇ ਮੁੱਖ ਮੰਤਰੀ ਦੀ ਜੋ ਕੋਠੀ ਹੈ, ਉੱਥੇ ਜਿਹੜਾ ਉਹ ਸਤਾਰਾਂ ਅਕਤੂਬਰ ਨੂੰ ਜਿਹੜਾ ਹੈਗਾ ਸੂਬਾ ਪੱਧਰੀ ਐਕਸ਼ਨ ਦਾ ਜਿਹੜਾ ਐਲਾਨ ਕਰਿਆ ਗਿਆ। ਔਰ ਇਸ ਐਕਸ਼ਨ ਦੇ ਵਿੱਚ ਜਿੱਥੇ ਭਰਾਤਰੀ ਜਥੇਬੰਦੀਆਂ, ਅਧਿਆਪਕ ਜਥੇਬੰਦੀਆਂ, ਪੰਜਾਬ ਵੈਟਰਨਰੀ ਐਸੋਸੀਏਸ਼ਨ ਔਰ ਹੈਲਥ ਜਿਹੜੀਆਂ ਪੁਰਾਣੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵੱਡੇ ਰੂਪ ਦੇ ਵਿੱਚ ਆਪਣਾ ਕੈਡਰ ਲੈ ਕੇ ਆਉਣ ਦੀ ਸਹਿਮਤੀ ਦਿੱਤੀ ਹੈ। ਉੱਥੇ ਨਾਲ ਦੀ ਨਾਲ ਜਿਹੜਾ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਜਿਹੜਾ ਹੈਗਾ ਇਸ ਐਕਸ਼ਨ ਦੇ ਵਿੱਚ ਭਰਵੇਂ ਇਕੱਠਾਂ ਦੇ ਰੂਪ ਵਿੱਚ ਜਿਹੜਾ ਉਹ ਸ਼ਮੂਲੀਅਤ ਦੀ ਗੱਲ ਕੀਤੀ ਹੈ। ਤਾਂ ਮੁਲਾਜ਼ਮ ਸਾਥੀਓ, ਇਹ ਤੁਹਾਡਾ ਆਪਣਾ ਹੱਕ ਹੈ ਜਿਸ ਨੂੰ ਤੁਸੀਂ ਨੇ ਵੀ ਜਿਹੜਾ ਹੈ ਉਹ ਹਾਸਲ ਕਰਨਾ ਹੈ ਔਰ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਜਿਹੜਾ ਜੇਕਰ ਸਾਡੇ ਪੁਰਾਣੇ ਮੁਲਾਜ਼ਮ ਸਾਥੀ ਔਰ ਕਿਸਾਨ ਆਗੂ ਜੇਕਰ ਉਹ ਪੰਜ ਸੌ ਸੱਤ ਸੌ ਦੀ ਗਿਣਤੀ ਵਿੱਚ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਰਹੇ ਹੈ, ਤਾਂ ਤੁਹਾਡਾ ਵੀ ਫਰਜ਼ ਬਣਦਾ ਹੈਗਾ ਕਿ ਤੁਹਾਡੀ ਗਿਣਤੀ ਜਿਹੜੀ ਹੈਗੀ ਆ ਉਹਨਾਂ ਨਾਲੋਂ ਚਾਰ ਗੁਣਾ ਜ਼ਿਆਦਾ ਹੋਵੇ। ਤਾਂ ਇਸ ਦੇ ਵਾਸਤੇ ਜਿੰਨੇ ਵੀ ਜ਼ਿਲ੍ਹਾ ਕਨਵੀਨਰ ਨੇ ਜਾਂ ਜਿੰਨੇ ਵੀ ਬਲਾਕ ਕਨਵੀਨਰ ਨੇ, ਜਿੰਨੀਆਂ ਵੀ ਜ਼ਿਲ੍ਹਾ ਕਮੇਟੀ ਮੈਂਬਰ ਸਾਹਿਬਾਨ ਨੇ, ਉਹ ਆਪਣੀਆਂ ਇਸ ਐਕਸ਼ਨ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਅੱਜ ਤੋਂ ਹੀ ਆਰੰਭ ਕਰੋ, ਤਰੀਕਾਂ ਨਿਰਧਾਰਤ ਕਰੋ ਔਰ ਜ਼ਿਲ੍ਹਾ ਲੈਵਲ ਤੇ ਜਿਹੜਾ ਜ਼ਿਲ੍ਹਾ ਪੱਧਰੀ ਮੀਟਿੰਗਾਂ ਕਰੋ, ਬਲਾਕ ਪੱਧਰ ਤੇ ਮੀਟਿੰਗਾਂ ਕਰੋ। ਜਿਹੜੇ ਦੂਸਰੇ ਵਿਭਾਗਾਂ ਦੇ ਮੁਲਾਜ਼ਮ ਸਾਥੀ ਨੇ, ਜਿੱਥੇ ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਸੱਤ ਤੋਂ ਦਸ ਜਣਿਆਂ ਨਾਲ ਮੀਟਿੰਗ ਹੋ ਸਕਦੀ ਹੈ, ਉੱਥੇ ਆਪਣੀ ਗੱਲ ਨੂੰ ਲੈ ਕੇ ਜਾਓ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਬਹੁਤ ਵੱਡਾ ਤੇ ਗੰਭੀਰ ਮੁੱਦਾ ਹੈ ਔਰ ਇਸ ਮੁੱਦੇ ਨੂੰ ਬਚਾਉਣ ਦੇ ਵਾਸਤੇ ਜਿਹੜਾ ਹੈਗਾ ਤੁਹਾਡੇ ਸਾਰਿਆਂ ਦੀ ਇਕਜੁੱਟਤਾ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਸੋ ਤੁਹਾਡੇ ਸਾਰਿਆਂ ਦੇ ਹਿੱਤ ਨੂੰ ਧਿਆਨ ਵਿੱਚ ਰੱਖਦੇ ਹੋਏ ਆ ਅਸੀਂ ਸ਼ਨੀ ਐਤਵਾਰ ਵੀ ਨਹੀਂ ਰੱਖ ਰਹੇ, ਛੁੱਟੀ ਵਾਲਾ ਦਿਨ ਜਿਹੜਾ ਅੱਗੇ ਪਿੱਛੇ ਜਿਹੜਾ ਜਿਸ ਦਿਨ ਤੁਹਾਨੂੰ ਕੰਮ ਹੁੰਦਾ ਹੈ, ਉਹਨਾਂ ਸਾਰੀਆਂ ਗੱਲਾਂ ਨੂੰ ਪਹਿਲ ਦੇ ਆਧਾਰ ਤੇ ਵਿਚਾਰ ਕੇ ਇਹ ਸੂਬਾ ਪੱਧਰੀ ਜਿਹੜਾ ਪ੍ਰੋਗਰਾਮ ਹੈ, ਉਹ ਸਤਾਰਾਂ ਅਕਤੂਬਰ ਦਾ ਨਿਰਧਾਰਤ ਕਰਿਆ, ਜਿਸ ਦਿਨ ਵੀਰਵਾਰ ਹੈ ਔਰ ਇਹ ਇਨ ਬਿਟਵੀਨ ਹੈ, ਜਿੱਥੇ ਸਾਰੇ ਪੰਜਾਬ ਦੇ ਮੁਲਾਜ਼ਮਾਂ ਨੂੰ ਛੁੱਟੀ ਹੈ ਔਰ ਇੱਕ ਮਹੀਨੇ ਦਾ ਸਾਡੇ ਕੋਲ ਇਸ ਦੇ ਵਿੱਚ ਸਮਾਂ ਵੀ ਹੈ। ਤਾਂ ਤੁਸੀਂ ਸਾਰਿਆਂ ਨੇ ਜਿਹੜਾ ਹੈ ਵੱਧ ਚੜ੍ਹ ਕੇ ਤਿਆਰੀ ਕਰਨੀ ਹੈ ਔਰ ਅੱਜ ਇਸ ਪ੍ਰੋਗਰਾਮ ਦੇ ਵਿੱਚ ਵੱਡੇ ਇਕੱਠ, ਵੱਡੀ ਲਾਮਬੰਦੀ ਦੇ ਨਾਲ ਜਿਹੜਾ ਹੈ ਉਹ ਤੁਸੀਂ ਨੇ ਸ਼ਾਮਲ ਹੋਣਾ ਹੈ। ਸੋ ਇਹ ਸੀਗਾ ਅੱਜ ਦੀ ਜੋ ਸੂਬਾ ਪੱਧਰੀ ਜਿਹੜੀ ਹੈ ਮੀਟਿੰਗ ਹੋਈ ਪੰਜਾਬ ਅ, ਤਰਕਸ਼ੀਲ ਭਵਨ ਜਿਹੜੀ ਹੈ ਅ, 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 ਬਰਨਾਲਾ ਦੇ ਵਿੱਚ, ਔਰ ਇਸ ਦੇ ਵਿੱਚ ਜਿਹੜਾ ਅੱਜ ਸਾਡੇ ਸਾਰੇ ਸੂਬਾ ਕਨਵੀਨਰ ਹਾਜ਼ਰ ਸਨ ਔਰ ਸਭ ਦੀ ਸਹਿਮਤੀ ਦੇ ਨਾਲ ਜਿਹੜਾ ਹੈਗਾ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਉਹ ਲਿਖਿਆ ਗਿਆ। ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਤੋਂ ਸਭ ਤੋਂ ਆਸ ਕਰਦੇ ਹਾਂ ਕਿ ਤੁਸੀਂ ਵੱਡੇ ਇਕੱਠਾਂ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ, ਵੱਡੇ ਕਾਫਲਿਆਂ ਦੇ ਵਿੱਚ ਜਿਹੜਾ ਹੈਗਾ ਉਹ ਇਸ ਦੇ ਵਿੱਚ ਪਹੁੰਚੋਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।